ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਜਲੰਧਰ ਦੇ ਪਿੰਮਸ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਆਪਣੇ ਅਛਰਵਾਲ ਤੋਂ ਵੀਰ ਸੁਦੇਸ਼ ਕੁਮਾਰ ਰਕੇਸ਼ ਅ, ਦਾ ਜਿਹੜਾ ਬ੍ਰਦਰ ਆ, ਉਹਦੀ ਅੱਜ ਸਿਹਤ ਜ਼ਿਆਦਾ ਖਰਾਬ ਹੋ ਗਈ ਸੀ ਤੇ ਪਰ ਸਾਡੀ ਜਿਹੜੀ ਐਂਬੂਲੈਂਸ ਆ, ਅਸਲ ਤਾਂ ਉਹਨਾਂ ਨੂੰ ਜ਼ਰੂਰਤ ਸਵੇਰ ਤੋਂ ਹੀ ਸੀਗੀ ਹਸਪੀਟਲ ਲੈ ਕੇ ਜਾਣ ਦੀ, ਪਰ ਕਿਤੇ ਨਾ ਕਿਤੇ ਸਾਡੀ ਵੀ ਮਜਬੂਰੀ ਸੀ। ਸਾਡੇ ਕੋਲ ਜਿਹੜੀ ਐਂਬੂਲੈਂਸ ਸੀਗੀ, ਅੱਜ ਪਿੰਡ ਢਾਡਾ ਤੋਂ ਇੱਕ ਪੇਸ਼ੈਂਟ ਸੀਗਾ ਜੋ ਐਮਰਜੈਂਸੀ ਜਿਹਦਾ ਪੀਜੀਆਈ ਪਹੁੰਚਾਉਣਾ ਜ਼ਰੂਰੀ ਸੀਗਾ ਤੇ ਉਸ ਨੂੰ ਵੀਰ ਨੂੰ ਲੈ ਕੇ ਸਾਡੀ ਐਂਬੂਲੈਂਸ ਸਵੇਰ ਦੀ ਜਿਹੜੀ ਪੀਜੀਆਈ ਗਈ ਸੀ ਤੇ ਉੱਥੋਂ ਵਾਪਸੀ ਸਾਢੇ ਸੱਤ ਵਜੇ ਪਹੁੰਚੇ ਆ ਤੇ ਉਸ ਤੋਂ ਬਾਅਦ ਲੈ ਕੇ ਵੀਰ ਨੂੰ ਅੱਜ ਅਸੀਂ ਪਹੁੰਚੇ ਆ ਇੱਥੇ ਹੁਣ ਪਿੰਮਸ ਹਸਪੀਟਲ ਦੇ ਵਿੱਚ। ਵੀਰ ਦੀ ਜਿਹੜੀ ਹਾਲਾਤ ਆ ਕਾਫੀ ਨਾਜ਼ੁਕ ਬਣੇ ਹੋਏ ਆ, ਕਿਉਂਕਿ ਅ, ਜਿਹੜੇ ਲੋਕਲ ਵੀਰ ਆ ਜਾਂ ਪਿੰਡ ਤੋਂ ਆ ਜੋ ਉਹ ਜਾਣਦੇ ਆ ਕਿ ਵੀਰ ਕਾਫੀ ਸਮੇਂ ਤੋਂ ਜਿਹੜਾ ਆ ਕੈਂਸਰ ਤੋਂ ਪੀੜਤ ਆ ਤੇ ਉਹਦੀ ਸਰਜਰੀ ਵੀ ਹੋਈ ਆ, ਕਾਫੀ ਜਿਹੜੀਆਂ ਪ੍ਰੋਬਲਮਾਂ ਦਾ ਜਿਹੜਾ ਸਾਹਮਣਾ ਕਰ ਰਿਹਾ। ਪਰ ਅੱਜ ਅਸੀਂ ਵੀ ਕਿਤੇ ਨਾ ਕਿਤੇ ਮਜਬੂਰ ਸੀ, ਕਿਉਂਕਿ ਜਿਹੜੀ ਆਮ ਸਾਡੀ ਕਾਰ ਆ, ਗੱਡੀ ਆ, ਉਹਦੇ ਵਿੱਚ ਉਹਨੂੰ ਨਹੀਂ ਸੀ ਲਿਜਾਇਆ ਜਾ ਸਕਦਾ, ਸਿਰਫ ਐਂਬੂਲੈਂਸ 'ਚ ਹੀ ਲਿਜਾਇਆ ਜਾ ਸਕਦਾ ਸੀ। ਪਰ ਸਾਡੀ ਜਿਹੜੀ ਐਂਬੂਲੈਂਸ ਆ ਉਹ ਸਵੇਰ ਦੀ ਪੀਜੀਆਈ ਗਈ ਹੋਈ ਸੀ। ਢਾਡਾ ਤੋਂ ਇੱਕ ਪੇਸ਼ੈਂਟ ਸੀਗਾ ਜਿਹਦੇ ਜਿਹਦਾ ਐਕਸੀਡੈਂਟ ਹੋ ਗਿਆ ਸੀ, ਉਹਨੂੰ ਪੀਜੀਆਈ ਪਹੁੰਚਾਉਣਾ ਉਹ ਵੀ ਬੜਾ ਲਾਜ਼ਮੀ ਸੀ ਤੇ ਵੀਰ ਨੂੰ ਹੁਣ ਲੈ ਕੇ ਅਸੀਂ ਪਿੰਮਸ ਹਸਪੀਟਲ ਦੇ ਵਿੱਚ ਪਹੁੰਚੇ ਆ ਤੇ ਵੀਰ ਦੇ ਜਿਹੜੇ ਘਰ ਦੇ ਹਾਲਾਤ ਆ ਉਹ ਆਪਾਂ ਸਾਰੇ ਜਾਣਦੇ ਆ ਕਿ ਘਰੋਂ ਵੀ ਵਿਚਾਰਾ ਅ, ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬਿਮਾਰੀਆਂ ਨਾਲ ਲੜਦਾ ਆ ਰਿਹਾ ਤੇ ਜਿਹਦੇ ਕਰਕੇ ਅ, ਹੁਣ ਪਰਿਵਾਰ ਦੇ ਕੋਲ ਸਰਵਾਈਵ ਕਰਨ ਦੇ ਲਈ ਕੁਝ ਨਹੀਂ। ਅਸੀਂ ਆਪਣੀ ਸੰਸਥਾ ਵੱਲੋਂ ਜਿੰਨੀ ਕੁ ਹੈਲਪ ਕਰ ਸਕਦੇ ਸੀ ਕੁਝ ਮਾਇਆ ਦੀ, ਉਹ ਵੀ ਅੱਜ ਅ, ਉਹਦੇ ਜਿਹੜੇ ਵਾਈਫ ਆ ਉਹਦੀ ਉਹਨਾਂ ਦੀ ਕੀਤੀ ਆ। ਤੇ ਸੰਗਤ ਜੀ, ਜਰੂਰ ਆਪ ਜੀ ਕੋਈ ਵੀ ਉਸ ਵੀਰ ਦੀ ਜੇ ਮਦਦ ਕਰਨੀ ਚਾਹੁੰਦੇ ਤਾਂ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਉਹਨਾਂ ਦੀ ਮਦਦ ਵੀ ਕਰੋ। ਤੇ ਇਹ ਵੀ ਨਾਲ ਬੇਨਤੀ ਆ ਕਿ ਅ, ਸਮੇਂ ਦੀ ਲੋੜ ਆ ਐਂਬੂਲੈਂਸਾਂ ਦਾ ਵੀ, ਹਨਾ, ਤੇ ਆਪਾਂ ਕੋਸ਼ਿਸ਼ ਕਰੀਏ ਪਿੰਡਾਂ ਦੇ ਵਿੱਚ ਇੱਕ ਇੱਕ ਐਂਬੂਲੈਂਸ ਲੈਣ ਦੀ ਵੀ ਕੋਸ਼ਿਸ਼ ਕਰੀਏ, ਕਿਉਂਕਿ ਐਨ ਆਰ ਆਈ ਭਰਾ ਜਿਹੜੇ ਆ ਉਹਨਾਂ ਦਾ ਵੱ- ਵੱਡਾ ਸਹਿਯੋਗ ਰਹਿੰਦਾ ਆ ਤੇ ਆਪਾਂ ਜੇ ਪਿੰਡ ਦੇ ਵਿੱਚ ਇੱਕ ਇੱਕ ਐਮ ਐਮਰਜੈਂਸੀ ਸੇਵਾਵਾਂ ਦੇ ਲਈ ਐਂਬੂਲੈਂਸ ਲੈ ਲਈਏ ਤੇ ਮੈਂ ਸਮਝਦਾ ਕਿ ਜੇ ਸਾਡੇ ਕੋਲ ਅੱਜ ਦੂਸਰੀ ਕੋਈ ਐਂਬੂਲੈਂਸ ਹੁੰਦੀ ਤਾਂ ਅੱਜ ਇਹ ਵੀਰ ਸਾਡਾ ਜਿਹੜਾ ਆ ਸਵੇਰੇ ਅਸੀਂ ਗਿਆਰਾਂ ਬਾਰਾਂ ਵਜੇ ਹਸਪੀਟਲ ਪਹੁੰਚਾ ਦੇਣਾ ਸੀ। ਕਿਵੇਂ ਸਾਰਾ ਦਿਨ ਵਿਚਾਰਾ ਤੜਫਿਆ ਹੋਊਗਾ। ਮਜਬੂਰੀ ਸੀਗੀ, ਸਾਡੀ ਵੀ ਮਜਬੂਰੀ ਸੀ, ਸਾਡੇ ਕੋਲ ਕੋਈ ਹੋਰ ਸਾਧਨ ਨਹੀਂ ਸੀ ਤੇ ਉਹ ਵੀਰ ਦੀ ਤਾਂ ਮਜਬੂਰੀ ਸੀ। ਉਹ ਨਾ ਤਾਂ ਪਰਿਵਾਰ ਕੋਈ ਹੋਰ ਪ੍ਰਬੰਧ ਕਰ ਸਕਦਾ ਸੀ, ਨਾ ਹੀ ਸਾਡੇ ਨਜ਼ਦੀਕ, ਕਿਉਂਕਿ ਅਸੀਂ ਸੋਚਦੇ ਵੀ ਆਲੇ ਦੁਆਲੇ ਪ੍ਰਾਈਵੇਟ ਕੋਈ ਐਂਬੂਲੈਂਸ ਹੋਰ ਦੇਖ ਕੇ ਚਲੋ ਕੋਲੋਂ ਪੈਸੇ ਖਰਚ ਕੇ ਵੀ ਇਹਨੂੰ ਹਸਪੀਟਲ ਪਹੁੰਚਾ ਦਈਏ, ਪਰ ਸਾਡੇ ਨਜ਼ਦੀਕ ਕੋਈ ਅ, ਸਾਡੀ ਨਿਗਾਹ ਦੇ ਵਿੱਚ ਕੋਈ ਪ੍ਰਾਈਵੇਟ ਐਂਬੂਲੈਂਸ ਵੀ ਨਹੀਂ ਮਿਲੀ। ਤੇ ਸੰਗਤ ਜੀ, ਜਰੂਰ ਆਪਣੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਦੇ ਵਿੱਚ ਇੱਕ ਇੱਕ ਐਂਬੂਲੈਂਸ ਦਾ ਆਪਾਂ ਜਰੂਰ ਪ੍ਰਬੰਧ ਕਰ ਲਈਏ, ਤਾਂ ਜੋ ਅਜਿਹੇ ਮੌਕਿਆਂ ਦੇ ਉੱਤੇ ਜਦੋਂ ਕੋਈ ਮਰੀਜ਼ ਬਿਮਾਰ ਹੁੰਦਾ ਆਪਾਂ ਉਹਨਾਂ ਨੂੰ ਟਾਈਮ ਸਿਰ ਐਮਰਜੈਂਸੀ ਹਾਲਾਤਾਂ ਦੇ ਦੇਖਦੇ ਹਸਪੀਟਲ ਦੇ ਵਿੱਚ ਪਹੁੰਚਾਈਏ। ਤੇ ਅਸੀਂ ਫਿਰ ਤੋਂ ਅ, ਸਾਰੇ ਸਹਿਯੋਗੀ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਅ, ਕਿਰਪਾ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ Guru Ki Rasoi ਸੇਵਾਵਾਂ ਕਰਦੀ ਆ। ਸਭ ਤੋਂ ਵੱਧ ਧੰਨਵਾਦ ਅ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅ, Guru Ki Rasoi ਜਿਹੜੀਆਂ ਸੇਵਾਵਾਂ ਕਰ ਰਹੀ ਆ। ਵਾਹ ਤੇ ਸੰਗਤ ਜੀ, ਜਰੂਰ ਸਾਡੇ ਲਈ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਸੇਵਾਵਾਂ ਲੈਂਦੇ ਰਹਿਣ। ਅਸੀਂ ਨਹੀਂ ਚਾਹੁੰਦੇ ਕੋਈ ਬਿਮਾਰ ਹੋਵੇ, ਪਰ ਇਹ ਜ਼ਰੂਰ ਅੱਜ ਕੱਲ੍ਹ ਹੋਏ ਗਿਆ ਕਿ ਬਿਮਾਰੀ ਤਾਂ ਹਰ ਇੱਕ ਨੂੰ ਕੋਈ ਨਾ ਕੋਈ ਲੱਗ ਜਾਂਦੀ ਹੈ ਤੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਤੇ ਜ਼ਰੂਰ ਅਰਦਾਸ ਬੇਨਤੀ ਕਰਿਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।